ਮੈਂ ਪਾਰਟੀ ਦੀ ਸਾਰੀ ਲੀਡਰਸ਼ਿਪ ਦਾ, ਕੇਜਰੀਵਾਲ ਜੀ ਦਾ, ਸੀਐਮ ਭਗਵੰਤ ਸਿੰਘ ਮਾਨ ਜੀ ਦਾ ਔਰ ਐਮਪੀ ਮੀਤ ਹੇਅਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾ ਕੇ ਮੈਨੂੰ ਇਸ ਅਹੁਦੇ ਨਾਲ ਨਿਵਾਜਿਆ। ਮੈਂ ਸਾਰੀ ਪਾਰਟੀ ਨੂੰ ਯਕੀਨ ਦਿਵਾਉਣਾ ਕਿ ਮੈਂ ਆਪਣੇ ਅਹੁਦੇ ਨੂੰ ਪੂਰੀ ਇਮਾਨਦਾਰੀ ਨਾਲ ਤੇ ਵਫਾਦਾਰੀ ਨਾਲ ਤੇ ਤਨਦੇਹੀ ਨਾਲ ਨਿਭਾਵਾਂਗਾ। ਬਾਕੀ ਗੱਲ ਰਹੀ ਇਹ ਕਿ ਦੋ ਜਿੱਥੇ ਆਪਾਂ ਗੱਲ ਛੱਡੀ ਸੀ ਕਿ ਦੋ ਹਜ਼ਾਰ ਅਠਾਰਾਂ ਚ ਯੂਥ ਵਿੰਗ ਦੀ ਪ੍ਰਧਾਨਗੀ ਦਿੱਤੀ ਤੇ ਉਸ ਤੋਂ ਬਾਅਦ ਦੋ ਹਜ਼ਾਰ ਵੀਹ ਦੇ ਵਿੱਚ ਇਲੈਕਸ਼ਨ ਹੋਈ। ਜਿਵੇਂ ਹੁਣ ਮੈਂ ਵੋਟਾਂ ਦੇ ਵਿੱਚ ਕੰਮ ਕਰਿਆ ਦਿੱਲੀ, ਇਹ ਤਾਂ ਸਭ ਨੂੰ ਪਤਾ ਹੈ, ਪਰ ਜਿਹੜਾ ਦੋ ਹਜ਼ਾਰ ਵੀਹ ਦੇ ਵਿੱਚ ਵੀ ਮੈਂ ਉੱਥੇ ਲਗਭਗ ਇੱਕ ਮਹੀਨਾ ਲਾਇਆ, ਮੇਰੇ ਉਹ ਵਿਧਾਨ ਸਭਾ ਵੀ ਹੁਣ ਤੱਕ ਵੀ ਯਾਦ ਹੈ, ਕਸਤੂਰਬਾ ਨਗਰ ਵਿਧਾਨ ਸਭਾ ਹਲਕਾ ਸੀ, ਉੱਥੇ ਕੰਮ ਕਰਿਆ। ਉਸ ਤੋਂ ਬਾਅਦ ਜਿੱਥੇ ਵੀ ਪਾਰਟੀ ਕੋਈ ਡਿਊਟੀ ਲਾਉਂਦੀ ਰਹੀ, ਆਪੋਜੀਸ਼ਨ ਦੇ ਵਿੱਚ ਸੀ, ਕਿਤੇ ਧਰਨਾ ਕੋਈ ਮਜੀਠੇ ਹੋਣਾ, ਕਿਤੇ ਕਿਤੇ ਵੀ ਹੋਣਾ, ਉੱਥੇ ਸਾਰੇ ਭਰਾਵਾਂ ਨੂੰ ਨਾਲ ਲੈ ਕੇ ਪਹੁੰਚਦੇ ਰਹੇ। ਉਸ ਤੋਂ ਬਾਅਦ ਫਿਰ ਪਾਰਟੀ ਨੇ ਮੈਨੂੰ ਭਦੌੜ ਹਲਕੇ ਦਾ ਰਿਜ਼ਰਵਰ ਲਾਇਆ ਉੱਥੇ ਜਿਹੜਾ ਸੀਗਾ ਸਾਰੇ ਸੰਗਠਨ ਨੂੰ ਇਕੱਠਾ ਕੀਤਾ ਤੇ ਉਸ ਤੋਂ ਬਾਅਦ ਫਿਰ ਐਮਪੀ ਇਲੈਕਸ਼ਨ ਆ ਗਈ।
ਜੀ।
ਜਦੋਂ ਮੈਂ ਭਦੌੜ ਹਲਕੇ ਦੇ ਵਿੱਚ ਵਿਚਰ ਰਿਹਾ ਸੀ ਤਾਂ ਫਿਰ ਐਮਪੀ ਇਲੈਕਸ਼ਨ 'ਚ ਵੀ ਮੇਰੀ ਡਿਊਟੀ ਭਦੌੜ ਹੀ ਲੱਗੀ। ਹਾਂ।